ਸੋ ਸਤਿ ਸ਼੍ਰੀ ਅਕਾਲ ਪਿਰਾਣਾ ਸਾਹਿਬ, ਖਬਰਾਂ ਦਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ। ਸੋ ਥੋੜੀ ਜੀ ਆਪਾਂ ਇੰਟਰਨੈਸ਼ਨਲੀ ਗੁਆਂਢੀ ਮੁਲਕ ਦੀ ਗੱਲਬਾਤ ਕਰ ਲਈਏ, ਆਪਣੇ ਨਾਲ ਬਾਰਡਰ ਵੀ ਲੱਗਦਾ ਹੈ ਤੇ ਕੱਲ ਖਬਰ ਵੀ ਸਾਂਝੀ ਕੀਤੀ ਸੀਗੀ, ਬਹੁਤ ਸਾਰੇ ਜਿਹੜੇ ਅਰਥ ਸ਼ਾਸਤਰੀ ਨੇ ਸੋ ਉਹਨਾਂ ਨੇ ਬਿਆਨ ਦਿੱਤਾ ਸੀ, ਇਹ ਨਹੀਂ ਪਤਾ ਸਰਕਾਰ ਦੀ ਸ਼ਹਿ ਤੇ ਦਿੱਤਾ ਸੀਗਾ ਵੀ ਭਾਈ ਜੇ ਟਰੰਪ ਹੋਣੀ ਆਉਣਗੇ ਤਾਂ ਜਿਹੜਾ ਬੜਾ ਨੁਕਸਾਨ ਹੋਊਗਾ ਇੱਕ ਤਰ੍ਹਾਂ ਦਾ ਅਮਰੀਕਾ ਦਾ। ਪਰ ਅੱਜ ਦੀ ਜਿਹੜੀ ਖਬਰ ਹੈ, ਟਰੰਪ ਤੇ ਬਾਈਡਨ ਅੱਜ ਹੋਣਗੇ ਆਮੋ ਸਾਹਮਣੇ, ਸੋ ਕੋਈ ਮੀਟਿੰਗ ਰੱਖੀ ਗਈ ਹੈ, ਕਿੱਥੇ ਹੈ, ਕੀ ਹੈ ਜੀ?
ਭਿੰਦਰ ਜੀ, ਜਿਹੜੇ ਮੌਜੂਦਾ ਰਾਸ਼ਟਰਪਤੀ ਨੇ ਜੋ ਬਾਈਡਨ ਤੇ ਜਿਹੜੇ ਸਾਬਕਾ ਰਾਸ਼ਟਰਪਤੀ ਨੇ ਡੋਨਲਡ ਟਰੰਪ, ਕਿਉਂਕਿ ਡੋਨਲਡ ਟਰੰਪ ਤੇ ਜੋ ਬਾਈਡਨ ਜੋ ਅਗਲੀ ਅਮਰੀਕਾ ਦੀ ਜਿਹੜੀ ਰਾਸ਼ਟਰਪਤੀ ਦੀ ਚੋਣ ਹੈ, ਸੋ ਜੋ ਰਿਪਬਲਿਕ ਪਾਰਟੀ ਹੈ ਤੇ ਜੋ ਡੈਮੋਕ੍ਰੈਟਿਕ ਪਾਰਟੀ ਹੈ, ਸੋ ਉਹਨਾਂ ਵੱਲੋਂ ਉਮੀਦਵਾਰ ਨੇ। ਸੋ ਅੱਜ ਦੋਵਾਂ ਦੇ ਵਿੱਚ ਪਹਿਲੀ ਡਿਬੇਟ 2024 ਦੀ ਹੋਵੇਗੀ। ਸੋ ਇਹਦੇ ਵਿੱਚ ਜੋ ਨਵੰਬਰ ਦੇ ਵਿੱਚ ਜੋ ਇਲੈਕਸ਼ਨ ਹੋਣੀ ਆ, ਸੋ ਉਸ ਤੋਂ ਪਹਿਲਾਂ ਲੋਕਾਂ ਨੂੰ ਆਪਣੇ ਵੱਲ ਕਰਨ ਵਾਸਤੇ, ਲੋਕ ਉਹਨਾਂ ਦੀਆਂ ਨੀਤੀਆਂ ਨੂੰ ਸਪੋਰਟ ਕਰਨ, ਸੋ ਇਸ ਵਾਸਤੇ ਜਿਹੜੇ ਦੋਵੇਂ ਉਮੀਦਵਾਰ ਨੇ ਇਹ ਜ਼ੋਰ ਲਾਉਣਗੇ। ਸੋ ਇਹ ਜਿਹੜੀ ਪਹਿਲੀ ਡਿਬੇਟ ਹੈ, ਇਹ CNN ਵੱਲੋਂ ਹੋਸਟ ਕੀਤੀ ਜਾਣੀ ਹੈ। ਤਾਂ ਇਹ ਡਿਬੇਟ ਅਟਲਾਂਟਾ ਜਾਰਜੀਆ ਦੇ ਵਿੱਚ ਹੋਣੀ ਹੈ। ਸੋ ਇਸ ਸਮੇਂ ਗੱਲ ਕਰੀਏ ਤਾਂ ਦੋਵਾਂ ਦੀ ਜੇ ਉਮਰਾਂ ਦੀ ਗੱਲ ਕਰੀਏ ਤਾਂ ਜੋ ਬਾਈਡਨ ਸਾਹਿਬ ਇਸ ਸਮੇਂ 81 ਸਾਲ ਦੇ ਨੇ ਤੇ ਡੋਨਲਡ ਟਰੰਪ ਸਾਹਿਬ ਇਸ ਸਮੇਂ 78 ਸਾਲ ਦੇ ਨੇ। ਸੋ ਦੋਵੇਂ ਜਣੇ ਇੱਕ ਦੂਜੇ ਨੂੰ ਨਿਸ਼ਾਨੇ ਦੇ ਉੱਪਰ ਅੱਜ ਲੈਣਗੇ ਤੇ ਇਹਦੇ ਵਿੱਚ ਇਹ ਦੋਵਾਂ ਦਾ ਜਿਹੜਾ ਇਹ ਮੈਂਟਲ ਹੈਲਥ ਕਿਹੋ ਜਿਹੀ ਆ, ਕਿੰਨੇ ਕੁ ਹੈਲਥੀ ਨੇ ਦਿਮਾਗੀ ਤੌਰ ਤੇ, ਸੋ ਇਹਦੇ ਨਾਲ ਜਿਹੜੀ ਫਿਜ਼ੀਕਲ ਫਿਟਨੈਸ ਹੈ, ਕਿਉਂਕਿ ਅਸੀਂ ਅਕਸਰ ਜੋ ਬਾਈਡਨ ਸਾਹਿਬ ਨੂੰ ਦੇਖਿਆ ਜਦੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗਵਾਚੇ ਗਵਾਚੇ ਜਿਹੇ ਵੀ ਲੱਗਦੇ ਨੇ, ਵੀ ਕਈ ਵਾਰ ਗੱਲ ਕਿੱਧਰ ਨੂੰ ਹੋ ਰਹੀ ਹੁੰਦੀ ਤਾਂ ਦੇਖ ਕਿੱਧਰ ਨੂੰ ਰਹੇ ਹੁੰਦੇ ਨੇ। ਸੋ ਉਹਨਾਂ ਦੀ ਜਿਹੜੀ ਫਿਜ਼ੀਕਲ ਫਿਟਨੈਸ ਹੈ, ਉਸ ਨੂੰ ਲੈ ਕੇ ਵੀ ਡੋਨਲਡ ਟਰੰਪ ਸਾਹਿਬ ਹਮੇਸ਼ਾ ਉਹਨਾਂ ਨੂੰ ਨਿਸ਼ਾਨੇ ਤੇ ਲੈਂਦੇ ਰਹੇ ਨੇ। ਉਹਨਾਂ ਦੀ ਜਿਹੜੀ ਮੈਂਟਲ ਫਿਟਨੈਸ ਨੇ, ਉਹਦੇ ਉੱਪਰ ਵੀ ਡੋਨਲਡ ਟਰੰਪ ਸਾਹਿਬ ਸਵਾਲ ਚੁੱਕਦੇ ਰਹੇ ਨੇ। ਸੋ ਅੱਜ ਇੱਕ ਦੂਜੇ ਦੀ ਮੈਂਟਲ ਤੇ ਫਿਜ਼ੀਕਲ ਫਿਟਨੈਸ ਦੇ ਉੱਪਰ ਵੀ ਜਿਹੜੀ ਆ ਗੱਲਾਂ ਬਾਤਾਂ ਹੋਣਗੀਆਂ ਕਿ ਇਹ ਜਿਹੜੇ ਦੋਵੇਂ ਲੀਡਰ ਨੇ, ਕਿਉਂਕਿ ਉਮਰਾਂ ਇਹਨਾਂ ਦੀਆਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ, ਵੀ ਇਹ ਦਿਮਾਗੀ ਤੇ ਸਰੀਰਕ ਤੌਰ ਤੇ ਫਿੱਟ ਵੀ ਹਨ ਜਾਂ ਨਹੀਂ ਹਨ। ਸੋ ਇਹ ਵੀ ਇੱਕ ਡਿਬੇਟ ਦਾ ਇੱਕ ਹਿੱਸਾ ਰਹੂਗਾ। ਤਾਂ ਇਸ ਤੋਂ ਇਲਾਵਾ ਡੋਨਲਡ ਟਰੰਪ ਸਾਹਿਬ ਹੋਰ ਵੀ ਇਹ ਸੱਚੇ ਝੂਠੇ ਬਹੁਤ ਸਾਰੇ ਕਲੇਮ ਕਰਕੇ ਜਿਹੜੇ ਆ ਜੋ ਬਾਈਡਨ ਸਾਹਿਬ ਨੂੰ ਨਿਸ਼ਾਨੇ ਤੇ ਲੈਂਦੇ ਰਹੇ ਨੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਸ ਡਿਬੇਟ 'ਚ ਨਿਕਲ ਕੇ ਸਾਹਮਣੇ ਆਉਣਗੀਆਂ। ਸੋ ਅੱਜ ਦੋਵੇਂ ਵੱਡੇ ਲੀਡਰ ਜਿਹੜੇ ਨੇ ਅਮਰੀਕਾ ਦੇ, ਸੋ ਆਮੋ ਸਾਹਮਣੇ ਹੋਣਗੇ। ਪਹਿਲੀ ਡਿਬੇਟ ਜਿਹੜੀ ਇਹਨਾਂ ਦੀ ਹੋਵੇਗੀ, ਤਾਂ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਪਤਾ ਲੱਗੇਗਾ ਕਿ ਜਿਹੜੇ ਅਮਰੀਕਾ ਦੇ ਲੋਕ ਨੇ ਉਹ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ, ਇਹ ਜੋ ਵਿਚਾਰ ਰੱਖ ਰਹੇ ਨੇ ਆਰਥਿਕਤਾ ਨੂੰ ਲੈ ਕੇ ਜਾਂ ਹੋਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਤਾਂ ਉਹਨਾਂ ਦੇ ਉੱਪਰ ਕਿੰਨਾ ਕਿੰਨਾ ਦੋਵਾਂ ਲੀਡਰਾਂ ਦੇ ਉੱਪਰ ਯਕੀਨ ਕਰਦੇ ਨੇ। ਸੋ ਪਹਿਲੀ ਡਿਬੇਟ ਦਾ ਜਿਹੜਾ ਸਿਲਸਿਲਾ ਆ ਅੱਜ ਹੋਵੇਗਾ। ਤੇ ਇਸ ਦੇ ਨਾਲ ਜੇਕਰ ਅਸੀਂ ਇਹ ਹੋਰ ਰਾਜਨੀਤਿਕ ਮੁੱਦਿਆਂ ਦੀ ਗੱਲ ਕਰੀਏ ਤਾਂ ਅਲਬਰਟਾ ਦੇ ਜਿਹੜੇ ਪ੍ਰੀਮੀਅਰ ਨੇ ਡੈਨੀਅਲ ਸਮਿਥ, ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅਲਬਰਟਾ ਸੂਬਾ ਆ 2026 ਤੱਕ ਫੈਡਰਲ ਸਰਕਾਰ ਦੀ ਜਿਹੜੀ ਡੈਂਟਲ ਕੇਅਰ ਯੋਜਨਾ ਆ ਤੇ ਉਸ ਤੋਂ ਬਾਹਰ ਹੋਣ ਦਾ ਜਿਹੜਾ ਪਲਾਨ ਬਣਾ ਰਿਹਾ। ਸੋ ਉਹਨਾਂ ਨੇ ਇੱਕ ਜਸਟਿਨ ਟਰੂਡੋ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਕੈਨੇਡਾ ਦਾ ਡੈਂਟਲ ਕੇਅਰ ਪ੍ਰੋਗਰਾਮ ਹੈ, ਜਿਹੜਾ ਫੈਡਰਲ ਡੈਂਟਲ ਕੇਅਰ ਪ੍ਰੋਗਰਾਮ ਹੈ, ਸੋ ਕਹਿੰਦੇ ਵੀ ਬਹੁਤ ਸਾਰੇ ਜੋ ਸੂਬਾਈ ਅਧਿਕਾਰ ਹੁੰਦੇ ਨੇ, ਜੋ ਪ੍ਰੋਵਿੰਸ ਦੇ ਅਧਿਕਾਰ ਹੁੰਦੇ ਨੇ, ਸੋ ਉਹਨਾਂ ਦੀ ਕਹਿੰਦੇ ਉਲੰਘਣਾ ਕਰਦਾ ਆ। ਇਸ ਕਰਕੇ ਉਹਨਾਂ ਨੇ ਕਿਹਾ ਆ ਕਿ ਇੱਕ ਨਵਾਂ ਡੈਂਟਲ ਪਲਾਨ ਜਿਹੜਾ ਆ ਇਹ ਸ਼ੁਰੂ ਕਰਨ ਦੇ ਬਜਾਏ ਜੋ ਮੌਜੂਦਾ ਸੂਬਾਈ ਡੈਂਟਲ ਕੇਅਰ ਪ੍ਰੋਗਰਾਮ ਨੇ, ਸੋ ਉਹਨਾਂ ਨੂੰ ਕਹਿੰਦੇ ਮਜ਼ਬੂਤ ਕਰਨਾ ਵਧੇਰੇ ਕਹਿੰਦੇ ਵਧੀਆ ਰਹੇਗਾ। ਸੋ ਹਾਲ ਦੀ ਘੜੀ ਉਹ ਇਸ ਚੀਜ਼ ਤੇ ਵਿਚਾਰ ਕਰ ਰਹੇ ਨੇ ਕਿ 2026 ਤੱਕ ਜੋ ਫੈਡਰਲ ਸਰਕਾਰ ਦਾ ਡੈਂਟਲ ਕੇਅਰ ਪ੍ਰੋਗਰਾਮ ਹੈ, ਸੋ ਉਹਦੇ ਵਿੱਚੋਂ ਅਲਬਰਟਾ ਨੂੰ ਬਾਹਰ ਜਿਹੜਾ ਰੱਖਿਆ ਜਾਵੇ। ਤੇ ਇਹਦੇ ਨਾਲ ਭਾਰਤ ਦੇ ਜਿਹੜੇ ਕੈਨੇਡਾ ਦੇ ਵਿੱਚ ਰਾਜਦੂਤ ਨੇ ਸੰਜੇ ਕੁਮਾਰ ਵਰਮਾ, ਸੋ ਉਹਨਾਂ ਨੇ ਜੋ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਹਦੇ ਵਿੱਚ ਮੌਜੂਦਾ ਬਹੁਤ ਸਾਰੇ ਐਮਪੀਸ ਦੇ ਉੱਪਰ, ਸੈਨੇਟਰ ਦੇ ਉੱਪਰ ਇੱਕ ਸਵਾਲ ਚੁੱਕੇ ਗਏ ਸੀਗੇ ਤੇ ਇਹਨਾਂ ਵੱਲੋਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਆਪ ਨੂੰ ਵਿਦੇਸ਼ੀ ਦਖਲ ਦਾ ਹਿੱਸਾ ਬਣਾਇਆ ਗਿਆ। ਇਹ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਖੇਡੇ ਨੇ, ਨਾ ਭਾਵੇਂ ਨਹੀਂ ਜਨਤਕ ਹੋਈ, ਪਰ ਬਹੁਤ ਸਾਰੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਤੇ ਇਸ ਰਿਪੋਰਟ ਦੇ ਵਿੱਚ ਖਾਸ ਤੌਰ ਤੇ ਭਾਰਤ ਦਾ ਤੇ ਚੀਨ ਦਾ ਜ਼ਿਕਰ ਕੀਤਾ ਗਿਆ ਸੀਗਾ ਵੀ ਇਹ ਦੋ ਮੁਲਕਾਂ ਵੱਲੋਂ ਵੱਡੇ ਪੱਧਰ ਤੇ ਕੈਨੇਡਾ ਦੇ ਵਿੱਚ ਜਿਹੜੀ ਆ ਵਿਦੇਸ਼ੀ ਦਖਲ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਵੱਲੋਂ ਦਖਲ ਦਿੱਤਾ ਗਿਆ। ਸੋ ਇਸ ਰਿਪੋਰਟ ਦੇ ਜਵਾਬ ਦੇ ਵਿੱਚ ਜੋ ਭਾਰਤ ਦੇ ਇੱਥੇ ਹਾਈ ਕਮਿਸ਼ਨਰ ਨੇ ਸੰਜੇ ਕੁਮਾਰ ਵਰਮਾ, ਸੋ ਉਹਨਾਂ ਨੇ ਦੋਸ਼ ਲਾਇਆ, ਕਹਿੰਦੇ ਕਿ ਅਸਲ ਦੇ ਵਿੱਚ ਜੋ ਰਿਪੋਰਟ ਪਾਰਲੀਮੈਂਟ 'ਚ ਪੇਸ਼ ਹੋਈ ਹੈ ਇਹ ਸਿਆਸਤ ਤੋਂ ਪ੍ਰੇਰਿਤ ਹੈ ਤੇ ਇਹ ਕਹਿੰਦੇ ਵੀ ਜਿਹੜੇ ਇਹ ਖਾਲਿਸਤਾਨੀ ਧਿਰਾਂ ਨੇ ਉਹਨਾਂ ਦੇ ਪ੍ਰਭਾਵ ਹੇਠ ਬਣਾਈ ਗਈ ਹੈ। ਹੁਣ ਕਿੰਨੀ ਕੁ ਉਹਨਾਂ ਦੀ ਗੱਲ 'ਚ ਸੱਚਾਈ ਹੈ ਜਾਂ ਨਹੀਂ ਸੱਚਾਈ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਉਹ ਦੋਸ਼ ਲਾ ਰਹੇ ਨੇ ਵੀ ਇਹ ਸਾਰੀ ਰਿਪੋਰਟ ਜਿਹੜੀ ਆ ਇਹ ਇੱਕ ਸਿਆਸਤ ਤੋਂ ਪ੍ਰੇਰਿਤ ਰਿਪੋਰਟ ਹੈ।
ਜੀ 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 ਪਧਿਆਣਾ ਸਾਹਿਬ, ਸੋ ਇਹਨਾਂ ਖਬਰਾਂ ਤੁਹਾਡੇ ਤੱਕ ਪਹੁੰਚਾਇਆ ਹਿੰਮਤ ਪੇਂਟਿੰਗ। ਘਰ ਨੂੰ ਪੇਂਟ ਕਰਾਉਣਾ ਹੈ ਤੁਸੀਂ, ਬੇਸਮੈਂਟ ਨੂੰ ਹੈ, ਕਿਤੇ ਵੀ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਹਿੰਮਤ ਪੇਂਟਿੰਗ 647 485 62 ਤੇ ਕਾਲ ਕਰ ਲਿਓ। ਸਬਜੀ ਮੰਡੀ ਕੈਸ਼ ਐਂਡ ਕੈਰੀ ਦੀਆਂ ਸਾਰੀਆਂ ਸਾਰੀਆਂ ਲੋਕੇਸ਼ਨਸ ਵੀ ਖਬਰਾਂ ਦੇ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ ਔਰ ਉਹਦੇ ਨਾਲ ਨਾਲ ਸਮੋਸਾ ਐਂਡ ਸਵੀਟ ਫੈਕਟਰੀ ਦੀਆਂ ਸਾਰੀਆਂ ਸਾਰੀਆਂ ਲੋਕੇਸ਼ਨਸ ਵੀ ਖਬਰਾਂ ਦੇ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ। ਪੈਣ ਸਾਹਿਬ, ਜਿੱਥੇ ਇੱਥੇ ਬਹੁਤ ਕੁਝ ਹੋ ਰਿਹਾ, ਜਿਉਂ-ਜਿਉਂ ਫੈਡਰਲ ਇਲੈਕਸ਼ਨ ਵੀ ਨੇੜੇ ਆਉਂਦੀਆਂ ਜਾਣਗੀਆਂ, ਮੰਗਾਂ ਮਨਾਉਣ ਦੇ ਲਈ ਲੋਕਾਂ ਨੂੰ ਸੰਘਰਸ਼ ਵੀ ਕਰਨੇ ਪੈਂਦੇ ਨੇ, ਬੱਚਿਆਂ ਨੂੰ ਲੈ ਕੇ ਰੋਡ ਦੇ ਉੱਤੇ ਨੇ। ਜੇ ਬਰੈਂਪਟਨ ਦੀ ਗੱਲਬਾਤ ਕਰੀਏ, ਆਰਆਰਐਲ ਦੇ ਪ੍ਰੋਗਰਾਮ ਨੂੰ ਲੈ ਕੇ ਜਿੱਥੇ ਸਰਕਾਰ ਜਾਂ ਸਿਟੀ ਧੱਕੇ ਨਾਲ ਥੋਪ ਰਹੀ ਆ, ਉੱਥੇ ਹੀ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਹੁੰਦੀਆਂ ਜਿਹੜੀਆਂ ਹੜਤਾਲ ਕਰਦੀਆਂ ਨੇ। ਸੋ ਉਸੇ ਸੰਦਰਭ ਦੇ ਵਿੱਚ ਵੈਸਟ ਜੈਟ ਜਿਹੜੇ ਆ, ਸੋ ਉਹਨਾਂ ਦੇ ਮਕੈਨਿਕ ਨੇ ਜਿਹੜੇ ਕਹਿੰਦੇ ਵੀ ਉਹ ਵੀ ਹੜਤਾਲ ਤੇ ਜਾ ਸਕਦੇ ਨੇ। ਕੀ ਰਿਪੋਰਟ ਹੈ ਜੀ?
ਆਪਣੇ ਜੀ, ਪਹਿਲਾਂ ਵੈਸਟ ਏਅਰਲਾਈਨ ਦੀ ਗੱਲ ਕਰੀ ਤਾਂ ਜਿਹੜੇ ਇਹਨਾਂ ਦੇ ਮਕੈਨਿਕ ਨੇ, ਟੈਕਨੀਕਲ ਸਟਾਫ ਹੈ, ਸੋ ਲੱਗ ਰਿਹਾ ਸੀਗਾ ਵੀ ਕਿਤੇ ਨਾ ਕਿਤੇ ਇਹਨਾਂ ਦੀ ਮੈਨੇਜਮੈਂਟ ਦੇ ਨਾਲ ਗੱਲ ਬਣ ਜਾਏਗੀ, ਇਹ ਹੜਤਾਲ ਦੇ ਉੱਪਰ ਨਹੀਂ ਜਾਣਗੇ। ਸੋ ਪਹਿਲਾਂ ਵੀ ਜਿਹੜਾ ਇਸ ਗੱਲਾਂ ਬਾਤਾਂ ਦੇ ਵਿੱਚ ਕਾਫੀ ਫਲਾਈਟਾਂ ਜਿਹੜੀਆਂ ਨੇ ਇਹਨਾਂ ਦੀਆਂ ਮਿਸ ਹੋਈਆਂ ਸਨ ਤੇ ਇਹਦੇ ਵਿੱਚ ਜਿਹੜੀ ਹੁਣ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਸੋ ਜੋ ਵੈਸਟ ਏਅਰਲਾਈਨ ਖੁਦ ਕਹਿ ਰਹੀ ਹੈ ਕਿ ਉਹਨਾਂ ਦੇ ਜਿਹੜੇ ਏਅਰਕ੍ਰਾਫਟ ਮਕੈਨਿਕਸ ਨੇ, ਜਿਹੜੇ ਫਰਟਰਨਲ ਐਸੋਸੀਏਸ਼ਨ ਹੈ, ਏਅਰਕ੍ਰਾਫਟ ਮਕੈਨਿਕਸ ਫਰਟਰਨਲ ਐਸੋਸੀਏਸ਼ਨ, ਸੋ ਉਹਨਾਂ ਨੇ ਹੜਤਾਲ ਦਾ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਆ ਤੇ ਉਹ ਇਸ ਤਹਿਤ ਸ਼ੁੱਕਰਵਾਰ ਸ਼ਾਮ ਨੂੰ 5:30 ਵਜੇ ਤੋਂ ਜਿਹੜਾ ਹੜਤਾਲ ਜਿਹੜਾ ਆ ਸ਼ੁਰੂ ਕਰ ਸਕਦੇ ਨੇ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜਾ ਪਿਛਲੇ ਹਫਤੇ ਹੀ ਯੂਨੀਅਨ ਨੇ ਹੜਤਾਲ ਦਾ ਨੋਟਿਸ ਰੱਦ ਕਰ ਦਿੱਤਾ ਸੀਗਾ, ਤਾਂ ਏਅਰਲਾਈਨ ਦੇ ਨਾਲ ਦੁਬਾਰਾ ਜਿਹੜੀ ਗੱਲਬਾਤ ਦੇ ਉੱਪਰ ਉਹ ਆ ਗਏ ਸੀ ਕਿ ਦੁਬਾਰਾ ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ, ਤੇ ਉਹ ਹੁਣ ਗੱਲਬਾਤ ਕਿਸੇ ਸਿਰੇ ਨਾ ਚੜਨ ਕਰਕੇ ਸੋ ਹੜਤਾਲ ਦਾ ਜਿਹੜਾ ਨੋਟਿਸ ਉਹਨਾਂ ਵੱਲੋਂ ਦਿੱਤਾ ਗਿਆ ਆ। ਤੇ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜੇ ਸੰਭਾਵੀ ਹੜਤਾਲ ਹੋਊਗੀ, ਸੋ ਇਹਦੇ ਕਿਸ ਢੰਗ ਦੇ ਪ੍ਰਭਾਵ ਪੈਣਗੇ, ਤੇ ਇਹਦੇ ਵਾਸਤੇ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਟੈਪ ਚੁੱਕਾਂਗੇ। ਤੇ ਇਹਦੇ ਵਿੱਚ ਇਹ ਵੀ ਕਹਿ ਰਹੇ ਕਿ ਜਿਹੜੇ ਪਿਛਲੇ ਹਫ਼ਤੇ ਵਿੱਚ ਇਕਰਾਰਨਾਮਾ ਹੋਇਆ ਸੀਗਾ ਕਿ ਵੈਸਟ ਜੈਟ ਦੇ ਜਿਹੜੇ ਕਾਫੀ ਉਡਾਨਾਂ ਵੀ ਉਸ ਤੋਂ ਬਾਅਦ ਰੱਦ ਹੋਈਆਂ ਸੀਗੀਆਂ, ਤੇ ਇਹਦੇ ਵਿੱਚ ਕਾਫੀ ਕੁਝ ਸੀਗਾ ਜਿਹੜਾ ਕਿ ਗੱਲਬਾਤ ਸਿਰੇ ਨਾ ਚੜਨ ਦੇ ਕਾਰਨ ਜਿਹੜਾ ਆ ਸਿਰੇ ਜਿਹੜੀ ਗੱਲਬਾਤ ਨਹੀਂ ਚੜੀ ਆ, ਸੋ ਉਹਦੇ ਵਿੱਚ ਜਿਹੜਾ ਇਹਦਾ ਰੋਲ ਰਿਹਾ ਆ। ਸੋ ਹੁਣ ਇਹਦੇ ਵਿੱਚ ਜਿਹੜੇ ਯੂਨੀਅਨ ਹੈ ਜਿਹੜੀ ਹੜਤਾਲ ਕਰਨਾ ਚਾਹੁੰਦੇ ਨੇ, ਤੇ ਉਹ ਕਹਿ ਰਹੇ ਆ ਕਿ ਜਿਹੜੇ ਯੂਨੀਅਨ ਦੇ ਮੈਂਬਰਾਂ ਨੇ ਜ਼ਬਰਦਸਤੀ ਜਿਹੜੀ VOTING ਦੇ ਨਾਲ ਆਰਜੀ ਇਕਰਾਰਨਾਮੇ ਨੂੰ ਰੱਦ ਕਰ ਦਿੱਤਾ। ਸੋ ਜਿਹੜਾ ਇੱਕ ਆਰਜੀ ਇਕਰਾਰਨਾਮਾ ਹੋਇਆ ਸੀਗਾ ਵੈਸਟ ਜੈਟ ਦੇ ਨਾਲ, ਸੋ ਉਹ VOTING ਦੇ ਜ਼ਰੀਏ ਰੱਦ ਹੋ ਗਿਆ ਆ। ਤੇ ਆਉਣ ਵਾਲੇ ਸਮੇਂ ਦੌਰਾਨ ਜੇ ਫਿਰ ਕੋਈ ਗੱਲਬਾਤ ਸਿਰੇ ਨਹੀਂ ਚੜ੍ਹਦੀ, ਜਿਵੇਂ ਹੁਣ ਨੋਟਿਸ ਦੇ ਦਿੱਤਾ ਗਿਆ, 72 ਘੰਟੇ ਪਹਿਲਾਂ ਨੋਟਿਸ ਜਿਹੜਾ ਹੁੰਦਾ, ਤੇ ਇਹ ਨੋਟਿਸ ਤੋਂ ਬਾਅਦ ਫਿਰ ਜਿਹੜਾ ਆ ਹੜਤਾਲ ਤੇ ਜਾ ਸਕਦੇ ਆ, ਕਿਉਂਕਿ ਇਹ ਇੱਕ ਵੱਡੀ ਏਅਰਲਾਈਨ ਹੈ। ਸੋ ਇਹਦੇ ਨਾਲ ਜਿਹੜਾ ਆ ਕਾਫੀ ਫਲਾਈਟਾਂ ਵੀ ਮਿਸ ਹੋਣਗੀਆਂ, ਸੋ ਯਾਤਰੀਆਂ ਦੇ ਉੱਪਰ ਵੀ ਕਾਫੀ ਜਿਹੜਾ ਆਉਣ ਵਾਲੇ ਸਮੇਂ ਦੌਰਾਨ ਪ੍ਰਭਾਵ ਪੈ ਸਕਦਾ।
ਜੀ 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 ਪਤਿਆਣਾ ਸਾਹਿਬ, ਸੋ ਜਰੂਰ ਖਬਰਾਂ ਨਾਲ ਜੁੜੇ ਹੋਏ ਹੋ। ਪਤਿਆਣਾ ਸਾਹਿਬ ਕੱਲੀ ਕੱਲੀ ਖਬਰ ਘੋਖ ਪੜਤਾਲ ਕਰਕੇ ਸਵੇਰੇ 8 ਵਜੇ ਦੇ ਐਨ ਬਿਲਕੁਲ ਰੈਡੀ ਹੁੰਦਾ ਜੀ ਸਾਰਾ ਕੁਝ, ਔਰ ਤੁਸੀਂ ਵੀ ਜਿੰਨੇ ਸਰੋਤੇ ਹੁੰਦੇ ਹੋ ਸੁਣਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੁੰਦੇ ਹੋ। ਤਾਂ ਧੰਨਵਾਦ ਹੈ ਸਾਰਿਆਂ ਦਾ ਹੀ। ਔਰ ਪਤਿਆਣਾ ਸਾਹਿਬ ਦਾ ਨੰਬਰ ਵੀ ਸਾਂਝਾ ਕਰ ਦਈਏ ਜੀ, ਕੋਈ ਵੀ ਵੀਰ ਭੈਣ ਭਰਾ ਟਰੱਕ ਲੋਨ ਲੈਣਾ ਚਾਹੁੰਦਾ ਹੈ, ਤੁਸੀਂ ਕੋਈ ਮਸ਼ੀਨਰੀ ਲੈਣੀ ਹੈ ਉਹਦੇ ਲਈ ਲੋਨ ਚਾਹੀਦਾ, ਇਕਵਿਪਮੈਂਟ ਦੇ ਲਈ ਲੋਨ ਚਾਹੀਦਾ, ਤੇ ਕੁਝ ਘੰਟਿਆਂ 'ਚ ਲੋਨ ਅਪਰੂਵ ਕਰਵਾ ਦਿੰਦੇ ਨੇ ਜੀ। ਸੋ ਇਹਨਾਂ ਦੀਆਂ ਪ੍ਰੋਫੈਸ਼ਨਲ ਸੇਵਾਵਾਂ ਤੁਸੀਂ ਜ਼ਰੂਰ ਲਿਓ, ਕਾਲ ਕਰ ਲਿਓ ਸਰਦਾਰ ਕੁਲਤਰਨ ਸਿੰਘ ਪਤਿਆਣਾ ਹੋਰਾਂ ਨੂੰ ਟਰੱਕ ਲੋਨ ਔਰ ਇਕਵਿਪਮੈਂਟ ਦੇ ਲੋਨ ਦੇ ਲਈ 416 848 9698 ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਲੀਗਲ ਸਰਵਿਸਿਜ਼ ਦੀ ਗੱਲਬਾਤ ਆ ਜਾਵੇ ਤਾਂ ਜੌਹਲ ਲੀਗਲ ਸਰਵਿਸਿਜ਼, ਕੋਈ WSIB ਦਾ ਕਲੇਮ ਹੈਗਾ ਤੁਹਾਡਾ, ਫੈਕਟਰੀ ਸੱਟ ਪੇਟ ਲੱਗੀ ਸੀ ਉੱਥੇ ਤੁਹਾਨੂੰ ਬੈਨੀਫਿਟ ਨਹੀਂ ਮਿਲੇ, 32 ਸਾਲ ਦਾ ਤਜਰਬਾ ਜਸ ਜੌਹਲ ਹੋਰਾਂ ਦਾ। 905 799 0025 ਤੇ ਕਾਲ ਕਰ ਲਿਓ। ਪ੍ਰਣ ਸਾਹਿਬ, ਅਗਲੀ ਖਬਰ ਵੱਲ ਵਧਦੇ ਹਾਂ ਆਪਾਂ। ਸੋ ਇਹ ਮੈਨੂੰ ਲੱਗਦਾ ਕੋਈ ਮਹੀਨਾ ਇਦਾਂ ਦਾ ਕੋਈ ਪ੍ਰਧਾਨ ਸਾਹਿਬ ਖਾਲੀ ਨਹੀਂ ਰਹਿੰਦਾ ਹੋਣਾ ਜਦੋਂ ਕੋਈ ਨਾ ਕੋਈ ਸਾਡੀ ਕਮਿਊਨਿਟੀ ਤੋਂ ਇਦਾਂ ਦੀ ਖਬਰ ਨਹੀਂ ਆਉਂਦੀ ਵੀ ਫਲਾਣਾ ਬੰਦਾ ਬਾਰਡਰ ਦੇ ਉੱਤੇ ਜਾਂ ਕਿਸੇ ਸ਼ਹਿਰ ਦੇ ਅੰਦਰ ਡਰੱਗ ਦੇ ਨਾਲ ਫੜਿਆ ਗਿਆ। ਸੋ ਹੁਣ ਇੱਕ ਹੋਰ ਖਬਰ ਆ ਰਹੀ ਹੈ, ਬਰੈਂਪਟਨ ਦੇ ਟਰੱਕ ਡਰਾਈਵਰ ਨੂੰ ਡਰੱਗ ਮਾਮਲੇ ਦੇ ਵਿੱਚ ਜਿਹੜੀ ਹੈ ਜੀ ਉਹ ਕਹਿੰਦੇ ਸਜ਼ਾ ਹੋਈ ਹੈ। ਕੀ ਖਬਰ ਹੈ ਜੀ?
ਕੁਇਨ ਜੀ, ਇਹ ਮਾਮਲਾ 2019 ਦਾ ਸੀਗਾ। ਸੋ 2019 ਦੇ ਦਸੰਬਰ ਮਹੀਨੇ ਦਾ ਇਹ ਮਾਮਲਾ ਸੀਗਾ, ਜਦੋਂ ਕਿ ਐਮਬੈਸਡਰ ਬ੍ਰਿਜ ਜਿਹੜਾ ਕਿ ਮਿਸ਼ੀਗਨ ਤੇ Ontario ਨੂੰ ਆਪਸ ਦੇ ਵਿੱਚ ਜੋੜਦਾ ਆ ਸੋ ਇਸ ਬ੍ਰਿਜ ਦੇ ਉੱਪਰ 200 ਕਿਲੋ ਜਿਹੜੀ ਸੀ ਡਰੱਗ ਫੜੀ ਗਈ ਸੀ, ਜਿਹੜੀ ਕਿ ਮੈਥਾਮੈਟਾਫਾਈਨ ਜਿਹੜੀ ਡਰੱਗ ਹੈ, ਸੋ ਉਹ ਫੜੀ ਗਈ ਸੀ।
ਜੀ,
200 ਕਿਲੋ ਇਹਦੀ ਜਿਹੜੀ ਆ ਬਰਾਮਦਗੀ ਹੋਈ ਸੀ। ਸੋ ਇਸ ਮਾਮਲੇ ਦੇ ਵਿੱਚ ਬਰੈਂਪਟਨ ਦੇ ਨਾਲ ਸੰਬੰਧਿਤ ਟਰੱਕ ਡਰਾਈਵਰ ਜਿਹਦਾ ਨਾਮ ਮੁਹੰਮਦ ਅਹਿਮਦ ਐਬਦੀ ਰਹਿਮਾਨ ਆ, ਉਮਰ 40 ਸਾਲ ਆ। ਸੋ ਇਸ ਨੂੰ ਪਹਿਲਾਂ ਕਨਵਿਕਟ ਜਿਹੜਾ ਪਾਇਆ ਗਿਆ ਸੀਗਾ। ਹੁਣ ਅਦਾਲਤ ਨੇ ਜਿਹੜੀ ਕਿ ਇੱਥੇ ਦੀ ਅਦਾਲਤ ਹੈ ਆਪਣੀ ਵਿੰਡਸਰ ਦੀ, ਸੋ ਉਹਨਾਂ ਨੇ 12 ਸਾਲ ਦੀ ਜਿਹੜੀ ਸਜ਼ਾ ਦਿੱਤੀ ਹੈ। ਸੋ ਇਹ ਡਰੱਗ ਮਾਮਲਾ 2019 ਨਾਲ ਸੰਬੰਧਿਤ ਹੈ। ਇਹਦੇ ਵਿੱਚ 200 ਕਿਲੋ ਡਰੱਗ ਫੜੀ ਗਈ ਸੀ ਤੇ ਕਨਵਿਕਟਡ ਹੋਣ ਤੋਂ ਬਾਅਦ ਜਿਹੜਾ ਬਰੈਂਪਟਨ ਨਾਲ ਸੰਬੰਧਿਤ ਟਰੱਕ ਡਰਾਈਵਰ ਹੈ, ਉਸ ਨੂੰ 12 ਸਾਲ ਦੀ ਸਜ਼ਾ ਵਿੰਡਸਰ ਦੀ ਕੋਰਟ ਨੇ ਦਿੱਤੀ ਹੈ। ਤਾਂ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਡਰੱਗ ਫੜੀ ਗਈ ਸੀ, ਜਿਹੜੀ ਕਿ ਸਾਰਨੀਆ ਬਾਰਡਰ ਤੇ ਫੜੀ ਗਈ ਸੀ। ਅਮਰੀਕਾ ਤੋਂ ਕੈਨੇਡਾ ਦੇ ਵਿੱਚ ਟਰੱਕ ਆ ਰਿਹਾ ਸੀਗਾ, ਉਸ ਦੇ ਟ੍ਰੇਲਰ ਦੇ ਵਿੱਚੋਂ 5 ਮਿਲੀਅਨ ਤੋਂ ਵੱਧ ਦੀ ਜਿਹੜੀ ਆ ਸਸਪੈਕਟਡ ਕੋਕੀਨ ਜਿਹੜੀ ਬਰਾਮਦ ਹੋਈ ਸੀ। ਸੋ ਇਸ ਮਾਮਲੇ ਦੇ ਵਿੱਚ ਬਰੈਂਪਟਨ ਨਾਲ ਸੰਬੰਧਿਤ ਜਸਦੀਪ ਬਰਾੜ ਨਾਂ ਦਾ ਟਰੱਕ ਡਰਾਈਵਰ ਜਿਹੜਾ ਉਸ ਸਮੇਂ ਟਰੱਕ ਚਲਾ ਰਿਹਾ ਸੀ, ਉਹ ਅਰੈਸਟ ਹੋਇਆ ਸੀਗਾ। ਹੁਣ ਇਸ ਮਾਮਲੇ 'ਚ ਅਪਡੇਟ ਇਹ ਆਈ ਹੈ ਕਿ ਤਿੰਨ ਹੋਰ ਜਾਣੇ, ਜਿਹਦੇ ਵਿੱਚ ਇੰਦਰਜੀਤ ਸਿੰਘ ਉਮਰ 26 ਸਾਲ, ਮਨਦੀਪ ਸਿੰਘ ਉਮਰ 26 ਸਾਲ, ਬੇਅੰਤ ਭੱਟੀ ਉਮਰ 35 ਸਾਲ, ਇਹ ਤਿੰਨ ਜਾਣੇ ਹੋਰ ਇਸ ਡਰੱਗ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ। ਤੇ ਇਹਨਾਂ ਨੂੰ ਆਪਸ ਦੇ ਵਿੱਚ ਦੱਸਿਆ ਜਾ ਰਿਹਾ ਵੀ ਜੇਲ੍ਹ 'ਚ ਗੱਲ ਨਾ ਕਰਨ ਦੀ ਗੱਲ ਕਹੀ ਗਈ ਹੈ, ਭਾਵ ਆਪਸ ਦੇ ਵਿੱਚ ਇਹ ਉੱਥੇ ਗੱਲ ਨਹੀਂ ਕਰ ਸਕਦੇ। ਹੁਣ ਇਹ ਦੋਸ਼ੀ ਨੇ ਜਾਂ ਨਿਰਦੋਸ਼ ਨੇ, ਆਉਣ ਵਾਲਾ ਸਮਾਂ ਦੱਸੂਗਾ। ਪਰ ਹਾਲ ਦੀ ਘੜੀ ਪਹਿਲਾਂ ਇੱਕ ਗ੍ਰਿਫਤਾਰੀ ਹੋਈ ਸੀ, ਹੁਣ ਤਿੰਨ ਹੋਰ ਜਿਹੜੀਆਂ ਅਰੈਸਟ ਹੋਈਆਂ ਨੇ। ਤੇ ਇਹਦੇ ਨਾਲ ਹੀ ਇੱਕ ਗੱਲ ਕਰੀਏ ਕਿ ਜਿਹੜਾ ਕਿ ਇੰਟਰਨੈਸ਼ਨਲ ਸਟੂਡੈਂਟਸ ਹਜੇ ਦੱਸਿਆ ਜਾ ਰਿਹਾ ਵੀ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਦੇ ਵਿੱਚ ਆਇਆ ਸੀਗਾ, ਤਾਂ ਇੱਥੇ ਆ ਕੇ 7 ਦਿਨਾਂ ਮਗਰੋਂ ਉਸ ਦੀ ਮੌਤ ਹੋ ਗਈ ਹੈ। ਸੋ ਇਹਦੇ ਵਿੱਚ ਪਤਾ ਲੱਗਾ ਹੈ ਕਿ ਇਹ ਨੌਜਵਾਨ ਇਹ ਹਰਿਆਣਾ ਦੇ ਰਤੀਆ ਖੇਤਰ ਦਾ ਸੀਗਾ ਤੇ ਸਿਰਫ 7 ਕੁ ਦਿਨ ਪਹਿਲਾਂ ਯਾਨੀ ਕਿ 14 ਜੂਨ ਨੂੰ ਆਇਆ ਸੀਗਾ, 21 ਜੂਨ ਨੂੰ 7 ਦਿਨਾਂ ਦੇ ਵਿੱਚ ਇਸ ਦੀ ਮੌਤ ਹੋ ਗਈ ਹੈ। ਤੇ ਇਹਦਾ ਨਾਂ ਕੇਵਲ ਸਿੰਘ ਦੱਸਿਆ ਜਾ ਰਿਹਾ, ਪਿਤਾ ਦਾ ਨਾਂ ਬਿੱਕਰ ਸਿੰਘ ਹੈ। ਤਾਂ ਇਹ ਪਤਾ ਲੱਗਾ ਵੀ 21 ਜੂਨ ਨੂੰ ਜਿਹੜਾ ਚਾਰਾ ਵੱਢਣ ਵਾਲੀ ਮਸ਼ੀਨ ਹੁੰਦੀ ਆ, ਸੋ ਉਹਦੀ ਲਪੇਟ ਵਿੱਚ ਆ ਕੇ ਇਸ ਦੀ ਮੌਤ ਹੋ ਗਈ ਹੈ। ਹਾਲ ਦੀ ਘੜੀ ਇਹਦੀ ਜਿਹੜੀ ਮ੍ਰਿਤਕ ਦੇਹ ਹੈ ਕੈਨੇਡਾ ਦੇ ਵਿੱਚ ਹੀ ਆ। ਸੋ ਜੂਨ 14 ਨੂੰ ਆਇਆ, ਕੰਮਕਾਰ ਤੇ ਕਿਤੇ ਲੱਗਾ, 7 ਕੁ ਦਿਨਾਂ ਬਾਅਦ ਹਾਦਸੇ ਦੇ ਵਿੱਚ ਇਸ ਦੀ ਮੌਤ ਹੋ ਗਈ। ਤਾਂ ਹੁਣ ਇਸ ਦੀ ਡੈੱਡ ਬੋਡੀ ਨੂੰ ਇੰਡੀਆ ਭੇਜਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਸੋ ਇਹਦੇ ਨਾਲ ਪਿੰਦਰ ਜੀ, ਜੇਕਰ Ontario ਦੀ ਗੱਲ ਕਰੀਏ ਤਾਂ ਸਾਨੂੰ ਪਤਾ ਕਿ ਡਗ ਫੋਰਡ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਜਿਹੜੇ ਗੱਡੀਆਂ ਦੀਆਂ ਨੰਬਰ ਪਲੇਟ ਨੂੰ ਜਿਹੜਾ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ $120, ਉਹ ਮਾਫ ਹੋਈ ਸੀ। ਫਿਰ ਉਸ ਤੋਂ ਬਾਅਦ ਇਹ ਹੋਇਆ ਸੀਗਾ ਕਿ ਜਿਹੜਾ ਫੀਸ ਭਾਵੇਂ ਮਾਫ ਹੈ, ਪਰ ਤੁਹਾਨੂੰ ਗੱਡੀਆਂ ਦੁਬਾਰਾ ਜਿਹੜੀਆਂ ਹਰ ਸਾਲ ਰਜਿਸਟਰ ਕਰਨੀਆਂ ਪੈਣਗੀਆਂ। ਆਨਲਾਈਨ ਜਾ ਕੇ ਤੁਸੀਂ ਇਹਨੂੰ ਰਜਿਸਟਰ ਕਰ ਸਕਦੇ ਸੀਗੇ। ਪਰ ਇਸ ਤੋਂ ਬਾਅਦ ਵੀ ਟੋਰਾਂਟੋ ਸਟਾਰ ਦੀ ਇੱਕ ਖਬਰ ਸੀ ਵੀ ਮਿਲੀਅਨ ਦੇ ਕਰੀਬ ਇੱਥੇ ਗੱਡੀਆਂ ਇਸ ਤਰ੍ਹਾਂ ਚੱਲ ਰਹੀਆਂ ਨੇ ਜਿਨ੍ਹਾਂ ਦੀ ਜਿਹੜੀ ਨੰਬਰ ਪਲੇਟ ਹੈ ਉਹਨਾਂ ਨੂੰ ਰਜਿਸਟਰ ਨਹੀਂ ਕੀਤਾ ਗਿਆ। ਸੋ ਫਿਰ ਡਗ ਫੋਰਡ ਸਾਹਿਬ ਨੇ ਫੈਸਲਾ ਲਿਆ ਸੀ ਵੀ ਆਉਣ ਵਾਲੇ ਸਮੇਂ ਦੌਰਾਨ ਇਹ ਪਲੇਟਾਂ ਜਿਹੜੀਆਂ ਆਟੋਮੈਟਿਕ ਰੀਨਿਊ ਕਰ ਦਿੱਤੀਆਂ ਜਾਣਗੀਆਂ। ਤੇ ਹੁਣ ਇਹਦੇ ਵਿੱਚ ਅਪਡੇਟ ਇਹ ਆਈ ਆ ਕਿ 1 ਜੁਲਾਈ ਨੂੰ ਜਦੋਂ ਕੈਨੇਡਾ ਡੇ ਆ, ਸੋ ਉਸ ਦਿਨ ਤੋਂ ਇਹ ਜਿਹੜੀਆਂ ਪਲੇਟਾਂ ਨੂੰ ਆਟੋਮੈਟਿਕ ਰੀਨਿਊ ਕਰਨ ਦਾ ਕੰਮ ਜਿਹੜਾ ਸ਼ੁਰੂ ਹੋ ਰਿਹਾ। ਸੋ 1 ਜੁਲਾਈ ਤੋਂ ਤੁਹਾਨੂੰ ਜਿਹੜੀਆਂ ਪਲੇਟਾਂ ਰੀਨਿਊ ਕਰਾਉਣ ਦੀ ਵੀ ਲੋੜ ਹੈਗੀ, ਉਹ ਵੀ ਸਰਕਾਰ ਆਪਣੇ ਆਪ ਆਟੋਮੈਟਿਕ ਢੰਗ ਨਾਲ ਕਰ ਦਊਗੀ। ਪਰ ਉਸ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦੀਆਂ ਰੀਨਿਊ ਹੋਣ ਵਾਲੀਆਂ, ਉਹ ਤੁਹਾਨੂੰ ਆਪ ਆਨਲਾਈਨ ਕਰਵਾਉਣੀਆਂ ਪੈਣਗੀਆਂ।
ਜੀ ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹਾਰਡਵੁੱਡ ਜਾਇੰਟ। ਹਾਰਡਵੁੱਡ ਲੈਮੀਨੇਟ ਜਾਂ ਵਾਈਨਲ ਤੁਹਾਨੂੰ ਚਾਹੀਦੀ ਹੈ, ਕੈਨੇਡਾ ਵਾਈਡ ਪੰਜਾਬੀਆਂ ਦੇ ਸਭ ਤੋਂ ਵੱਡੇ ਸਟੋਰ ਨੇ ਜੀ ਹਾਰਡਵੁੱਡ ਲੈਮੀਨੇਟ ਤੇ ਵਾਈਨਲ ਦੇ। ਸੋ ਜਾਣਾ ਕਿੱਥੇ ਹੈ ਜੀ ਤੁਸੀਂ? ਸਟੀਲ ਐਂਡ ਟਰਨ the intersection, ਜਿੱਥੇ ਰੇਲਵੇ ਟਰੈਕ ਆ, ਉਹਨੂੰ ਬਿਲਕੁਲ ਫੇਸ ਕਰਦਾ ਬਹੁਤ ਵੱਡਾ ਆਊਟਲੈਟ ਸਟੋਰ ਹੈ ਜੀ ਹਾਰਡਵੁੱਡ ਜਾਇੰਟ ਵਾਲਿਆਂ ਦਾ। ਤਾਂ ਤੁਸੀਂ ਜਾ ਕੇ ਜੀ ਉੱਥੇ ਵਿਜ਼ਿਟ ਕਰ ਲੈਣਾ, ਅਸੀਸ ਰੇਟ ਦਾ ਹਵਾਲਾ ਦਿਓ ਤੇ ਪੂਰਾ ਸਾਲ ਤੁਹਾਨੂੰ ਕੋਈ ਪੇਮੈਂਟ ਕਰਨ ਦੀ ਲੋੜ ਨਹੀਂ, ਇੰਟਰਸਟ ਤੋਂ ਬਿਨਾਂ ਤੁਹਾਨੂੰ ਜਿਹੜਾ ਜੀ ਸਮਾਨ ਜਿਹੜਾ ਜੀ ਉਹ ਚੁਕਾ ਦੇਣਾ ਉਹਨਾਂ ਨੇ। ਤੇ ਜਰੂਰ ਹਾਰਡਵੁੱਡ ਜਾਇੰਟ ਨੂੰ ਜਿਹੜਾ ਜੀ ਉਹ ਤੁਸੀਂ ਵਿਜ਼ਿਟ ਕਰ ਲੈਣਾ। ਸੋ ਪ੍ਰਧਾਨ ਸਾਹਿਬ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਇੱਥੇ ਪ੍ਰਧਾਨ ਸਾਹਿਬ, ਚੋਰੀਆਂ ਰੁਕਣ ਦਾ ਨਾਂ ਨਹੀਂ ਲੈਂਦੀ ਹੈਗੀ ਔਰ ਹਰ ਰੋਜ਼ ਕੁਛ ਨਾ ਕੁਛ ਵਾਪਰਦਾ ਤੇ ਜਿਹੜੇ ਚੋਰੀਆਂ ਕਰਨ ਵਾਲੇ ਨੇ ਉਹ ਬੜੇ ਸਮਾਰਟ ਨੇ ਜੀ। ਔਰ ਇੱਥੇ ਸਕੈਮ ਵੱਡੇ ਵੱਡੇ ਹੁੰਦੇ ਨੇ, ਕਾਲਸ ਆਉਂਦੀਆਂ ਨੇ ਜੀ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਬੈਂਕ ਨਾਲ ਰਿਲੇਟਡ ਹੋਣ ਤਾਂ CRA ਨਾਲ ਰਿਲੇਟਡ ਹੋਣ, ਤੇ ਕਈ ਵਾਰ ਬੰਦੇ ਉਹ ਟਰੈਪ 'ਚ ਆ ਜਾਂਦੇ ਨੇ ਉਹ। ਸੋ ਇਸੇ ਸੰਦਰਭ ਦੇ ਵਿੱਚ ਇੱਕ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਵੀ ਜਿਹੜੀਆਂ ਕਾਰਾਂ ਦੀਆਂ ਡੀਲਰਸ਼ਿਪਾਂ ਨੇ, ਸੋ ਕਾਰ ਡੀਲਰਸ਼ਿਪ ਦੇ ਸਾਫਟਵੇਅਰ ਹੈਕਰਾਂ ਦੇ ਨਿਸ਼ਾਨੇ ਤੇ ਨੇ ਜੀ। ਜੀ।
ਪਿੰਦਰ ਜੀ, ਜੇਕਰ ਅਸੀਂ ਨਾਰਥ ਅਮਰੀਕਾ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਸਮੇਂ ਤੋਂ ਜੋ ਇੱਥੇ ਵੱਡੀਆਂ ਕਾਰ ਡੀਲਰਸ਼ਿਪਾਂ ਨੇ, ਸੋ ਉਹਨਾਂ ਦੇ ਜਿਹੜੇ ਸਾਫਟਵੇਅਰ ਨੇ, ਸੋ ਉਹ ਇਸ ਸਮੇਂ ਜਿਹੜੇ ਹੈਕਰਸ ਦੇ ਨਿਸ਼ਾਨੇ ਤੇ ਨੇ। ਕਈ ਜਗ੍ਹਾ ਇਹ ਹੈਕ ਕਰ ਵੀ ਲਏ, ਕਈ ਜਗ੍ਹਾ ਇਹ ਕੋਸ਼ਿਸ਼ਾਂ ਵੀ ਹੋਈਆਂ। ਸੋ ਇਹਦੀ ਗੱਲ ਕਰੀਏ ਤਾਂ ਜਿਹੜਾ CDK global software ਆ, ਸੋ ਨਾਰਥ ਅਮਰੀਕਾ 'ਚ ਕਰੀਬ 15,000 ਦੇ ਕਰੀਬ ਜਿਹੜੀਆਂ ਕਾਰ ਡੀਲਰਸ਼ਿਪਾਂ ਨੇ, ਸੋ ਉੱਥੇ ਉਹਨਾਂ ਦੀ ਵਰਤੋਂ ਹੁੰਦੀ ਹੈ। ਸੋ ਇਹਦੇ ਨਾਲ ਕੀ ਹੁੰਦਾ ਕਿ ਵੱਖ-ਵੱਖ ਢੰਗ ਦੇ ਜਿਹੜੇ ਬਿੱਲ ਤਿਆਰ ਕਰਨੇ ਹੁੰਦੇ ਆ, ਇਹ ਰਸੀਦਾਂ ਤਿਆਰ ਕਰਨੀਆਂ ਹੁੰਦੀਆਂ, ਸੋ ਉਹ ਜਾਂ ਹੋਰ ਲੈਣ ਦੇਣ ਦਾ ਜਿਹੜਾ ਰੈਕੋਰਡ ਹੁੰਦਾ, ਸੋ ਉਹ ਇਸ ਸਾਫਟਵੇਅਰ ਦੇ ਜ਼ਰੀਏ ਕੀਤਾ ਜਾਂਦਾ। ਸੋ ਜਦੋਂ ਫਿਰ ਇਹ ਸਿਸਟਮ ਇਹ ਹੈਕ ਹੋ ਜਾਊਗਾ, ਇਹਦੇ ਵਿੱਚ ਬਹੁਤ ਸਾਰੀ ਕੌਨਫੀਡੈਂਸ਼ੀਅਲ ਜਾਣਕਾਰੀ ਹੁੰਦੀ ਆ, ਗ੍ਰਾਹਕਾਂ ਬਾਰੇ ਹੁੰਦੀ ਆ, ਉਸ ਡੀਲਰਸ਼ਿਪ ਬਾਰੇ ਹੁੰਦੀ ਆ। ਸੋ ਬਹੁਤ ਕੁਛ ਜਿਹੜਾ ਫਿਰ ਉਹਨਾਂ ਦੀ ਆਪਣੀ ਜਿਹੜੀ ਆ ਨਿਜਤਾ ਹੁੰਦੀ ਆ, ਦਾਅ ਤੇ ਲੱਗ ਜਾਂਦੀ ਆ। ਸੋ ਅੱਜ ਕੱਲ੍ਹ ਜਿਹੜੇ ਵੱਖ-ਵੱਖ ਹੈਕਰਸ ਕਰ ਹੀ ਇਸ ਤਰ੍ਹਾਂ ਰਹੇ ਨੇ ਕਿ ਛੋਟੀ ਮੋਟੀਆਂ ਚੋਰੀਆਂ ਨਾਲੋਂ ਇਹੋ ਜਿਹੇ ਕੰਮ ਕਰਦੇ ਨੇ ਕਿ ਕੋਈ ਵੱਡਾ ਸਾਫਟਵੇਅਰ ਜਿਹੜਾ ਉਸ ਹੈਕ ਕਰ ਲਿਆ ਜਾਵੇ, ਫਿਰ ਉਹਦੇ ਬਦਲੇ ਜਿਹੜਾ ਆ ਫਿਰ ਰਕਮ ਮੰਗੀ ਜਾਵੇ, ਜੇ ਤੁਸੀਂ ਰਕਮ ਦਓਗੇ ਤਾਂ ਅਸੀਂ ਫਿਰ ਇਹ ਸਾਫਟਵੇਅਰ ਨੂੰ ਤੁਹਾਡੇ ਹਵਾਲੇ ਕਰਾਂਗੇ, ਨਹੀਂ ਤਾਂ ਫਿਰ ਅਸੀਂ ਇਸਨੂੰ ਹੈਕ ਕਰਕੇ ਇਹ ਵੱਡੇ ਪੱਧਰ ਤੇ ਤੁਹਾਡਾ ਨੁਕਸਾਨ ਕਰ ਸਕਦੇ ਹਾਂ। ਤੇ ਹੁਣ ਇਹਦੇ ਵਿੱਚ ਇਹ ਅਪਡੇਟ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਤਾਂ ਹੋਰ ਬਹੁਤ ਕੰਪਨੀਆਂ ਜਿਹੜੀਆਂ ਪ੍ਰਭਾਵਿਤ ਹੋਈਆਂ, ਅੰਦਰ ਖਾਤੇ ਹੋ ਸਕਦਾ ਤੇ ਉਹਨਾਂ ਨੇ ਉਹਨਾਂ ਹੈਕਰਾਂ ਨੂੰ ਜਿਹੜੇ ਆ ਇਹ ਪੈਸੇ ਦੇ ਵੀ ਦਿੱਤੇ ਹੋਣ, ਪਰ ਇਸ ਵਾਰ ਫਿਰ ਜਿਹੜਾ ਆ ਇਹ ਕਾਰ ਡੀਲਰਸ਼ਿਪਾਂ ਦੇ ਜਿਹੜੇ ਸਾਫਟਵੇਅਰ ਨੇ ਇਹ ਨਿਸ਼ਾਨੇ ਤੇ ਆਏ ਨੇ। ਸੋ ਇਹਨਾਂ ਨੂੰ ਵੱਡੀ ਪੱਧਰ ਤੇ ਹੈਕ ਕਰਕੇ ਪ੍ਰਭਾਵਿਤ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋਈਆਂ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਜਿਸ ਢੰਗ ਦੇ ਨਾਲ ਇਹ ਟੈਕਨੋਲੋਜੀ ਜਿਹੜੀ ਆ ਵਧੀ ਆ, ਕਿਉਂਕਿ ਪਹਿਲੇ ਸਮੇਂ ਤੁਹਾਨੂੰ ਪਤਾ ਕਿ ਪੇਪਰ ਦੇ ਉੱਪਰ ਹੀ ਸਾਰਾ ਕੁਝ ਹੁੰਦਾ ਸੀਗਾ, ਪੇਪਰ ਦੇ ਉੱਪਰ ਸਾਈਨ ਕਰਾ ਲੈਣੇ, ਕਰ ਲੈਣੇ, ਸਾਰਾ ਕੁਝ ਆਨਲਾਈਨ ਹੋ ਗਿਆ। ਸੋ ਆਨਲਾਈਨ ਹੋਣ ਨਾਲ ਜਿੱਥੇ ਸਹੂਲਤ ਵਧੀ ਆ, ਉੱਥੇ ਜਿਹੜੇ ਆ ਨੁਕਸਾਨ ਵੀ ਕਾਫੀ ਵਧੇ ਨੇ। ਸੋ ਵੱਖ-ਵੱਖ ਢੰਗ ਤਰੀਕਿਆਂ ਨਾਲ ਜਿਹੜੇ ਵੱਡੇ ਬਿਜ਼ਨਸ ਅਦਾਰੇ ਨੇ, ਸੋ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਤੇ ਇਹਦੇ ਨਾਲ ਪਿੰਡ ਜੀ ਨਾਰਥ ਕੋਰੀਆ ਦੀ ਵੀ ਗੱਲ ਕਰ ਲਈ। ਸੋ ਨਾਰਥ ਕੋਰੀਆ ਨੇ ਅੱਜ ਇਹੋ ਜਿਹੀ ਜਿਹੜੀ ਆ ਮਿਸਾਈਲ ਦਾ ਪ੍ਰੀਖਣ ਕੀਤਾ ਜਿਹੜੀ ਇੱਕੋ ਸਮੇਂ ਦੇ ਵਿੱਚ ਬਹੁਤ ਸਾਰੇ ਨਿਊਕਲੀਅਰ ਵਾਰਹੈਡਸ ਨੂੰ ਜਿਹੜਾ ਆ ਇਹ ਨਾਲ ਆਪਣੇ ਲਿਜਾ ਸਕਦੀ, ਭਾਵੇਂ ਨਹੀਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਨਿਊਕਲੀਅਰ ਵਾਰਹੈਡਸ ਹੁੰਦੇ ਨੇ, ਸੋ ਉਹਨਾਂ ਨੂੰ ਨਾਲ ਲਿਜਾ ਕੇ ਵੱਡੇ ਪੱਧਰ ਤੇ ਨੁਕਸਾਨ ਕਰ ਸਕਦੀ ਹੈ। ਸੋ ਇਹ ਗੱਲ ਜਿਹੜੀ ਆ ਨਾਰਥ ਕੋਰੀਆ ਵੱਲੋਂ ਜਿਹੜੇ ਰਸ਼ੀਆ ਦੇ ਰਾਸ਼ਟਰਪਤੀ ਹੈ ਵਲਾਦੀਮੀਰ ਪੁਤਿਨ ਦੀ ਵਿਜ਼ਿਟ ਤੋਂ ਬਾਅਦ ਸਾਹਮਣੇ ਲਿਆਂਦੀ ਗਈ ਹੈ ਕਿ ਉਹਨਾਂ ਕੋਲ ਇਹੋ ਜਿਹੀ ਮਿਸਾਈਲਾਂ ਵੀ ਹਨ ਜਿਹੜੀਆਂ ਇਕੱਠੇ ਸਮੇਂ ਤੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਨਿਊਕਲੀਅਰ ਵਾਰਹੈਡਸ ਨੂੰ ਨਾਲ ਲਿਜਾ ਸਕਦੀਆਂ ਨੇ। ਸੋ ਅੰਤ ਦੇ ਵਿੱਚ ਗੱਲ ਬ੍ਰਿਟੇਨ ਦੀ ਕਰਦੇ ਹਾਂ। ਸੋ ਬ੍ਰਿਟੇਨ ਦੇ ਵਿੱਚ ਡਾਕਟਰਾਂ ਨੇ ਇੱਕ ਇਹੋ ਜਿਹੀ ਜਿਹੜੀ ਆ ਤਕਨੀਕ ਵਿਕਸਿਤ ਕੀਤੀ ਹੈ, ਇਹੋ ਜਿਹਾ ਡਿਵਾਈਸ ਬਣਾਇਆ। ਸੋ ਉਸ ਡਿਵਾਈਸ ਨੂੰ ਇੱਕ 13 ਸਾਲਾਂ ਦੇ ਬੱਚੇ ਦੇ ਦਿਮਾਗ ਦੇ ਵਿੱਚ ਫਿੱਟ ਕੀਤਾ ਆ। ਸੋ ਕਹਿ ਰਹੇ ਨੇ ਵੀ ਇਸ ਡਿਵਾਈਸ ਨੂੰ ਦਿਮਾਗ ਦੇ ਵਿੱਚ ਫਿੱਟ ਕਰਨ ਤੋਂ ਬਾਅਦ ਬੱਚੇ ਦੇ ਵਿੱਚ ਜੋ ਮਿਰਗੀ ਦੇ ਦੌਰੇ ਪੈਂਦੇ ਸੀ ਨਾ, ਉਹਦੇ ਵਿੱਚ 80% ਦੀ ਕਮੀ ਆਈ ਹੈ। ਭਾਵ ਉਸ ਦੇ ਦਿਮਾਗ ਨੂੰ ਉਸ ਚਿੱਪ ਦੇ ਜ਼ਰੀਏ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਡਾਕਟਰਾਂ ਨੇ। ਡਾਕਟਰ ਕਹਿ ਰਹੇ ਨੇ ਵੀ ਸਾਡਾ ਜਿਹੜਾ ਪ੍ਰਯੋਗ ਆ ਕਾਫੀ ਸਫਲ ਹੋਇਆ। ਹੁਣ ਉਸ ਬੱਚੇ ਨੂੰ ਜਿਹਦੀ ਉਮਰ ਸਿਰਫ 13 ਸਾਲ ਹੈ, ਕਹਿੰਦੇ ਪਹਿਲਾਂ ਨਾਲੋਂ 80% ਘੱਟ ਮਿਰਗੀ ਦੇ ਦੌਰੇ ਪੈ ਰਹੇ ਨੇ। ਸੋ ਅਗਰ ਇਹ ਚੀਜ਼ ਜਿਹੜੀ ਆ ਕਾਮਯਾਬ ਹੋ ਜਾਂਦੀ ਆ, ਜਿਹੜੀ ਕਿ ਹਜੇ ਸ਼ੁਰੂਆਤੀ ਦੌਰ ਦੇ ਵਿੱਚ ਆ, ਤੇ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਇਹ ਮਿਰਗੀ ਦੇ ਦੌਰੇ ਨੇ, ਭਾਰਤ ਦੇ ਵਿੱਚ ਵੀ ਇਹ ਬਹੁਤ ਲੋਕਾਂ ਨੂੰ ਇਸ ਦੀ ਸਮੱਸਿਆ ਆ। ਸੋ ਇਹੋ ਜਿਹੀ ਇੱਕ ਡਿਵਾਈਸ ਬਣ ਜਾਂਦੀ ਆ, ਹੋ ਸਕਦਾ ਅੱਜ 80% ਰਿਜ਼ਲਟ ਦੱਸ ਰਹੇ ਨੇ, ਕੱਲ੍ਹ ਨੂੰ ਵਾਧਾ ਵਾਧਾ 100% ਵੀ ਹੋ ਜਾਏ। ਸੋ ਜਿਹੜੇ ਮਿਰਗੀ ਦੇ ਪੇਸ਼ੈਂਟਸ ਨੇ ਉਹਨਾਂ ਵਾਸਤੇ ਚੰਗੀ ਖਬਰ ਹੈ ਕਿ ਬ੍ਰਿਟੇਨ ਦੇ ਵਿੱਚ ਇੱਕ ਚਿੱਪ ਤਿਆਰ ਹੋ ਗਈ ਹੈ, ਸੋ ਜਿਹਦੇ ਨਾਲ ਇਹਨਾਂ ਮਿਰਗੀ ਦੇ ਦੌਰਿਆਂ ਨੂੰ ਕਾਫੀ ਹੱਦ ਤੱਕ ਕਾਬੂ 'ਚ ਕੀਤਾ ਜਾ ਸਕਦਾ।
ਰੈਣ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰ ਜਾਣ ਤੋਂ ਪਹਿਲਾਂ ਤੁਹਾਡੀ ਇਨਫੋਰਮੇਸ਼ਨ ਲਵਾਂਗੇ। ਉਹ ਤੋਂ ਪਹਿਲਾਂ ਇੱਕ ਪ੍ਰਾਪਰਟੀ ਸੇਲ ਦੇ ਉੱਤੇ ਹੈ ਜੀ, ਬਰੈਂਪਟਨ ਦੇ ਸਟੀਲਸ ਐਂਡ ਜਿਹੜਾ ਮੈਕਲੌਗਲਨ ਦਾ ਏਰੀਆ ਹੈਗਾ ਮੋਰਟਨ ਵੇ ਦੇ ਉੱਤੇ। ਸੋ ਰੈਬ ਰਾਏ ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਲਿਓ। 4 ਬੈੱਡਰੂਮ ਦਾ ਘਰ ਹੈਗਾ ਔਰ ਜਿਹੜੇ ਜੀ 2 ਬੈੱਡਰੂਮ ਦੀ ਬੇਸਮੈਂਟ ਬਣੀ ਹੋਈ ਹੈ, ਬਹੁਤ ਸੋਹਣਾ ਘਰ ਹੈ ਔਰ ਫੁੱਲੀ ਰੈਨੋਵੇਟ ਕੀਤਾ ਹੋਇਆ। ਤਾਂ ਤੁਸੀਂ ਸੰਪਰਕ ਕਰ ਲਿਓ ਰੈਬ ਰਾਏ ਉਹਨਾਂ ਦੇ ਨਾਲ। ਜੇ ਇੱਧਰ ਸ਼ੈਡਨ ਕਾਲਜ ਦੇ ਲਾਗੇ ਕੋਈ ਵੀਰ ਭੈਣ ਭਰਾ ਡਿਟੈਚ ਹਾਊਸ ਭਾਲ ਰਿਹਾ ਸੀਗਾ ਤਾਂ ਰੈਬ ਰਾਏ 437 339 1700 ਤੇ ਕਾਲ ਕਰ ਲਿਓ। 437 339 1700 ਦੇ ਉੱਤੇ ਜਿਹੜੇ ਜੀ ਤੁਸੀਂ ਰੈਬ ਰਾਏ ਉਹਨਾਂ ਦੇ ਨਾਲ, ਜਿਹੜੇ ਰੀਮੈਕਸ ਸਪੈਸ਼ਲਿਸਟ ਦੇ ਨਾਲ ਕੰਮ ਕਰਦੇ ਨੇ, ਸੋ ਉਹਨਾਂ ਨਾਲ ਸੰਪਰਕ ਕਰ ਲਿਓ। ਰਾਣਾ ਸਾਹਿਬ, ਜਾਂਦੇ ਜਾਂਦੇ ਆਪਣੇ ਬਾਰੇ ਦੱਸ ਦਿਓ ਥੋੜਾ ਜਿਹਾ।
ਹਾਂ ਬਿਲਕੁਲ ਭਿੰਦਰ ਜੀ, ਜਿਵੇਂ ਅਸੀਂ ਹਰ ਰੋਜ਼ ਸਰੋਤਿਆਂ ਨਾਲ ਖਬਰਾਂ ਦੇ ਰਾਹੀਂ, ਹੋਰ ਨਿਊਜ਼ ਦੇ ਰਾਹੀਂ ਅਪਡੇਟ ਜਿਹੜੀਆਂ ਹੁੰਦੀਆਂ ਨੇ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਪ੍ਰੋਫੈਸ਼ਨਲੀ ਘਰ ਚਲਾਉਣ ਵਾਸਤੇ ਸੋ ਜੋ ਮੈਂ ਟਰੱਕ ਟ੍ਰੇਲਰ ਫਾਈਨੈਂਸਿੰਗ ਦਾ ਕੰਮ ਕਰਦਾ, ਸੋ ਕਾਫੀ ਹੁਣ ਲੰਮਾ ਸਮਾਂ ਹੋ ਗਿਆ ਇਸ ਫੀਲਡ ਦੇ ਵਿੱਚ। ਸੋ ਜਿਹੜੇ ਵੀ ਸਾਡੇ ਸੁਣਨ ਵਾਲੇ ਨੇ, ਤੁਸੀਂ ਟਰੱਕ ਲੈਣਾ ਚਾਹੁੰਦੇ, ਟ੍ਰੇਲਰ ਜਾਂ ਹੋਰ ਕੋਈ ਵੀ ਜਿਹੜਾ ਟਰੱਕਿੰਗ ਜਿਹੜੀ ਇੰਡਸਟਰੀ ਨਾਲ ਸੰਬੰਧਿਤ ਇਕਵਿਪਮੈਂਟ ਤੁਸੀਂ ਲੈਣਾ ਚਾਹੁੰਦੇ ਹੋ, ਫਾਈਨੈਂਸਿੰਗ ਦੀ ਲੋੜ ਹੈ, ਫਸਟ ਟਾਈਮ ਤੁਸੀਂ ਕੋਈ ਇਕਵਿਪਮੈਂਟ ਲੈਣਾ ਆ, ਤੁਹਾਡਾ ਰੈਕੋਰਡ ਬਹੁਤਾ ਵਧੀਆ ਨਹੀਂ, ਅੱਜ ਕੱਲ੍ਹ ਡਾਊਨ ਪੇਮੈਂਟ ਦੀ ਵੀ ਕਾਫੀ ਮੁਸ਼ਕਲ ਆਉਂਦੀ ਹੈ ਤੇ ਇੰਟਰਸਟ ਰੇਟ ਵੀ ਪਿਛਲੇ ਸਮੇਂ ਦੌਰਾਨ ਕਾਫੀ ਵਧੇ ਸਨ ਤੇ ਬਹੁਤ ਸਾਰੇ ਜੋ ਲੈਂਡਰਸ ਨੇ ਉਹ ਬੜੀ ਮੁਸ਼ਕਲ ਦੇ ਨਾਲ ਹੀ ਜਿਹੜੀਆਂ ਡੀਲਾਂ ਜਿਹੜੀਆਂ ਡਨ ਕਰ ਰਹੇ ਨੇ। ਸੋ ਇਹੋ ਜਿਹੇ ਸਮੇਂ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਚੰਗੀ ਡੀਲ ਮਿਲੇ ਤੇ ਵਧੀਆ ਜਿਹੜਾ ਰੇਟ ਤੇ ਤੁਹਾਨੂੰ ਜਿਹੜੀ ਆ ਇਹ ਡੀਲ ਬਣੇ ਤੇ ਤੁਹਾਨੂੰ ਘੱਟ ਡਾਊਨ ਪੇਮੈਂਟ ਇਹਦੇ ਵਿੱਚ ਦੇਣਾ ਪਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮੇਰਾ ਨੰਬਰ 416 848 9698, 416 848 9698 ਜੀ।
ਧੰਨਵਾਦ ਭੈਣ ਸਾਹਿਬ। ਬਹੁਤ।